ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਮੈਂ ਨਾਲ ਨਾਲ ਸਿਲਾਈਆਂ ਬੁਣ ਰਹੀ ਹਾਂ, ਮੈਂ ਤੁਹਾਡੇ ਨਾਲ ਗੱਲਬਾਤ ਕਰ ਰਹੀ ਹਾਂ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਜੀ। ਮੈਨੂੰ ਕੱਲ੍ਹ ਬਠਿੰਡੇ ਤੋਂ ਫੋਨ ਆਇਆ, ਭੈਣ ਨੇ ਕਿਹਾ ਵੀ ਤੁਸੀਂ ਬਠਿੰਡੇ ਦਾ ਨਾਮ ਲੈ ਦਿਓ ਤੇ ਵੀ ਸਾਡਾ ਵੀ ਨਾਮ ਨਾ ਸ਼ੋਅ ਕਰੋ, ਕਿਉਂਕਿ ਜਿਹੜਾ ਬੰਦਾ ਮੈਨੂੰ ਫੋਨ ਕਰਦਾ ਉਹ ਕਹਿੰਦਾ ਨਾਮ ਨਾ। ਮੈਂ ਕੁਛ ਹੱਦ ਤੱਕ ਮੈਂ ਮੰਨਦੀ ਹਾਂ, ਕਿਉਂਕਿ ਜੇ ਕੋਈ ਬੰਦਾ ਆਪਣਾ ਨਾਮ ਸ਼ੋਅ ਵੀ ਕਰਦਾ ਤਾਂ ਘਰ ਦੇ ਵਿੱਚ ਐਸੇ ਹੁੰਦੇ ਆ ਟਿੱਪਣੀਆਂ ਕਰਨ ਵਾਲੇ, ਇਹ ਐਡਰੈਸ ਦਿੰਦਾ, ਇਹ ਲੋਕਾਂ 'ਚ ਦੱਸਦਾ, ਇਹ ਪਤਾ ਮੈਨੂੰ ਸਾਰਾ ਪਤਾ ਜੀ ਇਹਨਾਂ ਚੀਜ਼ਾਂ ਦਾ। ਇਹ ਹੋਈਆਂ ਮੇਰੇ ਨਾਲ ਵੀ ਤੁਹਾਡੇ ਨਾਲ ਹੋ ਰਹੀਆਂ, ਮੈਨੂੰ ਪਤਾ ਇਹਨਾਂ ਚੀਜ਼ਾਂ ਦਾ। ਇਸ ਕਰਕੇ ਮੈਂ ਕਿਸੇ ਦਾ ਨਾਮ ਨਹੀਂ ਲੈਂਦੀ ਹੁੰਦੀ। ਜਿਹੜਾ ਕੋਈ ਕਹੂਗਾ ਮੇਰਾ ਨਾਮ ਬੇਝਿਜਕ ਹੋ ਕੇ ਲੈ ਦਿਓ, ਆਪਾਂ ਲੈ ਵੀ ਦੇਵਾਂਗੇ, ਠੀਕ ਹੈ ਜੀ। ਤੇ ਪਰ ਮੈਂ ਉਹ ਰਿਕੁਐਸਟ ਕਰਦੀ ਹਾਂ ਵੀ ਜਿਨ੍ਹਾਂ ਦੀਆਂ ਮੈਂ ਵੀਡੀਓ ਪਾਉਣੀ ਹੈ, ਜਿਹੜੇ ਦੱਸਦੇ ਆ ਵੀ ਸਾਡੇ ਆਹ ਗੁਰਬਾਣੀ ਪੜ੍ਹਨ ਨਾਲ ਆਹ ਆਹ ਕੰਮ ਹੋਏ ਆ, ਤਾਂ ਪਲੀਜ਼ ਤੁਸੀਂ ਇੱਕ ਮੇਰੀ ਵੀਡੀਓ 'ਤੇ ਕਮੈਂਟ ਜ਼ਰੂਰ ਕਰਕੇ ਛੱਡਿਆ ਕਰੋ ਵੀ ਹਾਂਜੀ ਦੀਦੀ ਇਹ ਅਸੀਂ ਕਿਹਾ ਇਹ ਗੱਲ ਸੱਚ ਹੈ। ਕਿਉਂਕਿ YouTube 'ਤੇ ਕਦੇ ਕਿਸੇ ਦਾ ਨਾਂ ਜਾਂ ਫੋਨ ਨੰਬਰ ਨਹੀਂ ਆਉਂਦਾ, ਉਹ 'ਤੇ ਸਿਰਫ ਮੈਸੇਜ ਹੀ ਆਉਂਦੇ ਹੁੰਦੇ, ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਇਹ ਬੰਦਾ ਕੌਣ ਹੈ, ਠੀਕ ਹੈ ਜੀ। ਤੇ ਉਹ ਭੈਣ ਜਦੋਂ ਮੈਂ YouTube 'ਤੇ ਆਈ ਸੀ ਜੀ, ਉਦੋਂ ਮੇਰੇ ਨਾਲ ਜੁੜੇ ਸੀ, ਮੈਂ ਤਾਂ ਭੁੱਲ ਗਈ ਸੀ, ਬਠਿੰਡੇ ਤੋਂ ਨੇ ਭੈਣ। ਤੇ ਮੇਰੇ ਤਾਂ ਦਿਮਾਗ 'ਚੋਂ ਨਿਕਲ ਗਿਆ ਸੀ ਜੀ ਉਹਨਾਂ ਦਾ। ਉਹਨਾਂ ਨੇ ਹੁਣ ਮੇਰੀਆਂ ਵੀਡੀਓ ਦੇਖੀਆਂ ਕਿਤੇ ਉਹਨਾਂ ਦੇ ਮੂਹਰੇ, ਪਤਾ ਨਹੀਂ ਉਹ ਕਹਿੰਦੀ ਵੀ ਸਾਡੇ ਕੋਲੋਂ ਤੁਹਾਡਾ ਨੰਬਰ ਮਿਸ ਹੋ ਗਿਆ। ਪਹਿਲਾਂ ਉਹਨਾਂ ਕੋਲ ਮੇਰਾ ਨੰਬਰ ਸੀਗਾ। ਉਹ ਕਹਿੰਦੀ ਦੀਦੀ ਤੁਹਾਡਾ ਨੰਬਰ ਨਹੀਂ ਸੀ, ਕਹਿੰਦੀ ਮੇਰੇ ਕੋਲ, ਪਤਾ ਨਹੀਂ ਇਹ ਕਿਹਾ ਵੀ ਲੱਗ ਨਹੀਂ ਸੀ ਰਿਹਾ, ਕੀ ਪ੍ਰੋਬਲਮ ਆ ਗਈ। ਉਹਨਾਂ ਨੇ ਕੱਲ੍ਹ ਮੈਨੂੰ ਫੋਨ ਕੀਤਾ, ਕਹਿੰਦੀ ਦੀਦੀ ਵੀ ਉਸ ਟਾਈਮ ਮੈਂ ਬਹੁਤ ਦੁਖੀ ਸੀ, ਮੈਂ ਤੇ ਮੇਰਾ ਬੇਟਾ। ਇਹ ਤਾਂ 8 ਮਹੀਨੇ ਦੀ ਗੱਲ ਆ ਜੀ, 8 ਮਹੀਨੇ 7-8 ਮਹੀਨੇ ਪਹਿਲਾਂ ਗੱਲ ਹੋਈ ਸੀ ਉਹਨਾਂ ਨਾਲ ਮੇਰੀ। ਤੇ ਉਸ ਟਾਈਮ ਉਹ ਇੰਨੀ ਦੁਖੀ ਸੀ, ਉਹ ਕਹਿੰਦੀ ਕਿ ਮੇਰੇ ਬੇਟੇ ਨੇ ਬਾਹਰ ਜਾਣਾ, ਵੀ ਮੇਰੇ ਬੇਟੇ ਦਾ ਬਾਹਰ ਜਾਣ ਦਾ ਬਣ ਨਹੀਂ ਰਿਹਾ। ਕਹਿੰਦੀ ਦੀਦੀ ਮੈਂ ਬਹੁਤ ਜ਼ਿਆਦਾ ਹੀ ਪਰੇਸ਼ਾਨ ਹਾਂ। ਉਹਨਾਂ ਦੇ ਹਸਬੈਂਡ ਡਰਿੰਕ ਕਰਦੇ ਸੀ। ਉਹ ਕਹਿੰਦੀ ਮੈਨੂੰ ਇੰਨੀ ਕੁ ਤਕਲੀਫ ਹੈ ਵੀ ਸਾਡੇ ਕੋਲੇ, ਕਹਿੰਦੀ ਵੀ ਐਂ ਲੱਗਦਾ ਵੀ ਮੇਰਾ ਬੇਟਾ ਵਗ ਜੇ ਤਾਂ ਅਸੀਂ ਸੌਖੀ ਰੋਟੀ ਖਾ ਲਈਏ। ਖੈਰ ਹਰ ਇੱਕ ਦੇ ਸੁਪਨਾ ਹੁੰਦਾ ਵੀ ਸਾਡਾ ਬੱਚਾ ਕੋਈ ਨੌਕਰੀ ਲੱਗ ਜੇ ਜਾਂ ਬਾਹਰ ਵਗ ਜੇ, ਸੁਪਨੇ ਹੁੰਦੇ ਆ ਜੀ, ਪੂਰੇ ਕਰਨੇ ਨਾ ਕਰਨੇ ਤਾਂ ਪਰਮਾਤਮਾ ਦੀ ਮਰਜ਼ੀ ਹੁੰਦੀ ਹੈ। ਤੇ ਉਹ ਭੈਣ ਕਹਿੰਦੀ ਵੀ ਮੈਂ ਤੇਰੇ ਕਹੇ ਤੋਂ ਭੈਣੇ ਕਹਿੰਦੀ ਚੌਪਈ ਸਾਹਿਬ ਦੇ ਪਾਠ ਸ਼ੁਰੂ ਕੀਤੇ, ਜਪਜੀ ਸਾਹਿਬ ਚੌਪਈ ਸਾਹਿਬ ਕਹਿੰਦੀ ਮੈਂ ਪਾਠ ਕਰਨ ਲੱਗ ਗਈ, ਵੀ ਮਤਲਬ ਮੈਂ ਪਾਠ ਕਰੀ ਗਈ। ਮੈਂ ਉਹਨੂੰ ਐਂ ਆਖਿਆ ਸੀ ਡੋਲੀਂ ਨਾ, ਵਿਸ਼ਵਾਸ ਰੱਖੀਂ। ਮੈਂ ਕਿਹਾ ਲੋਕ ਨਾ ਬਾਣੀ ਨਾਲ ਜੁੜ ਕੇ ਡੋਲ ਬਹੁਤ ਜਲਦੀ ਜਾਂਦੇ ਆ, ਐਂ ਡੋਲ ਜਾਂਦੇ ਆ ਵੀ ਜਿਵੇਂ ਬਾਣੀ ਪੜ੍ਹਨ 'ਤੇ ਉਹਨਾਂ ਦਾ ਖਰਚਾ ਹੋਇਆ ਹੁੰਦਾ ਜਾਂ ਉਹਨਾਂ ਦੀਆਂ ਫੀਸਾਂ ਲੱਗੀਆਂ ਹੁੰਦੀਆਂ, ਵੀ ਅਸੀਂ ਤਾਂ ਇੰਨੀ ਬਾਣੀ ਪੜ੍ਹੀ ਸੀ, ਇੰਨੀ ਫੀਸ ਭਰੀ ਸੀ ਅਤੇ ਸਾਨੂੰ ਤਾਂ ਉਹਦਾ ਮਤਲਬ ਹੀ ਨਹੀਂ ਮਿਲਿਆ। ਅਫਸੋਸ ਹੈ ਮੈਨੂੰ ਉਹ ਲੋਕਾਂ 'ਤੇ ਜਿਹੜੇ ਕਿ ਇਹ ਚੀਜ਼ ਕਹਿ ਦਿੰਦੇ ਵੀ ਅਸੀਂ ਬਾਣੀ ਪੜ੍ਹੀ ਸਾਡਾ ਕੰਮ ਨਹੀਂ ਬਣਿਆ। ਬਾਣੀ ਪੜ੍ਹਨ 'ਤੇ ਵੀਰੇ ਤੁਹਾਡਾ ਕੋਈ ਨਾ ਤਾਂ ਪੈਸਾ ਲੱਗਿਆ ਅਤੇ ਨਾ ਥੋਥੋਂ ਕਿਸੇ ਨੇ ਫੀਸ ਲਈ ਆ, ਠੀਕ ਹੈ। ਬਾਣੀ ਪੜ੍ਹੀ ਹੈ ਤਾਂ ਤੁਹਾਨੂੰ ਉਹਦਾ ਅਸਰ ਵੀ ਮਿਲੂਗਾ ਇੱਕ ਦਿਨ, ਥੋੜ੍ਹਾ ਵੇਟ ਤਾਂ ਕਰਿਆ ਕਰੋ। ਸਬਰ ਨਾਮ ਦੀ ਚੀਜ਼ ਕੋਈ ਹੁੰਦੀ ਹੈ ਜੀ, ਉਹਨੂੰ ਜ਼ਰੂਰ ਯਾਦ ਰੱਖੋ। ਅਤੇ ਉਹ ਭੈਣ ਨੇ ਲੈ ਮੈਨੂੰ 8 ਮਹੀਨੇ ਬਾਅਦ ਦੱਸਿਆ ਬਠਿੰਡੇ ਤੋਂ ਫੋਨ ਕਰਕੇ। ਉਹਨਾਂ ਨੇ ਤਾਂ ਪਰਸੋਂ ਦਾ ਫੋਨ ਕੀਤਾ, ਕੱਲ੍ਹ ਮੇਰਾ ਵੀਡੀਓ ਬਣਾਉਣ ਦਾ ਟਾਈਮ ਹੋਰ ਹਿਸਾਬ ਦਾ ਸੀਗਾ। ਅੱਜ ਮੈਂ ਹੁਣ ਮੀਂਹ ਪਈ ਜਾਂਦਾ ਸੀ, ਮੈਂ ਕਿਹਾ ਸੋ ਚਲੋ ਆਪਾਂ ਭੈਣ, ਕਿਉਂਕਿ ਜੇ ਮੈਂ ਲਗਾਤਾਰ ਲੋਕਾਂ ਦੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਨਾ, ਤਾਂ ਤੁਹਾਡੇ ਦੇ ਵਿੱਚ ਵੀ ਇਹ ਸ਼ੱਕ ਜਾ ਸਕਦਾ ਵੀ ਭੈਣ ਤਾਂ ਊਈਂ ਮਾਰੀ ਜਾਂਦੀ ਹੈ। ਪਰ ਮੈਂ ਗੁਰੂ ਰਾਮਦਾਸ ਨੂੰ ਮੰਨਦੀ ਹਾਂ ਜੀ, ਗੁਰੂ ਰਾਮਦਾਸ ਜਾਣ ਨੂੰ ਜਾਣ ਕੇ ਸੱਚ ਬੋਲਦੀ ਹਾਂ ਤੇ ਜਿਨ੍ਹਾਂ ਦੀਆਂ ਮੈਂ ਗੱਲਾਂ ਕਰਦੀ ਹਾਂ ਉਹ ਮੇਰੀਆਂ ਵੀਡੀਓ ਦੇਖਦੇ ਆ ਜਾਂ ਉਹ ਜਾਣਦੇ ਆ। ਮੈਂ ਆਪਦੇ ਕੋਲੋਂ ਮਨ ਘੜਤ ਕਹਾਣੀ ਕਦੇ ਨਹੀਂ ਪਾਉਂਦੀ, ਇਹ ਮੇਰਾ ਮਹਾਰਾਜ ਜਾਣਦਾ। ਬਾਕੀ ਮੈਂ ਸਫਾਈ ਮਹਾਰਾਜ ਨੂੰ ਦਿੰਦੀ ਹੁੰਦੀ ਹਾਂ ਜੀ, ਲੋਕਾਂ ਨੂੰ ਨਹੀਂ। ਤੇ ਉਹ ਕਹਿੰਦੀ ਨਾ ਕਿ ਭੈਣੇ, ਕਹਿੰਦੀ ਵੀ ਤੂੰ ਮੈਨੂੰ ਇਹੋ ਜਿਹਾ ਗੁਰਬਾਣੀ ਦੇ ਲੜ ਲਾਇਆ, ਐਸੀ ਮੈਂ ਗੁਰਬਾਣੀ ਪੜ੍ਹਨ ਲੱਗੀ, ਕਹਿੰਦੀ ਮੈਂ ਗੁਰਬਾਣੀ ਦਾ ਲੜ ਨਹੀਂ ਛੱਡਿਆ। ਕੁਛ ਸਮੇਂ ਬਾਅਦ ਕਹਿੰਦੀ ਮੇਰੇ ਬੇਟੇ ਦਾ ਵੀਜ਼ਾ ਆ ਗਿਆ ਬਾਣੀ ਪੜ੍ਹਨ ਨਾਲ। ਕੁਛ ਸਮੇਂ ਬਾਅਦ, ਸਮਾਂ ਤਾਂ 8 ਮਹੀਨਿਆਂ ਦਾ ਬਹੁਤ ਹੁੰਦਾ ਖਰ, ਆਪਾਂ ਤਾਂ 8 ਦਿਨ ਬਾਣੀ ਪੜ੍ਹ ਕੇ ਕਹਿ ਦਿੰਦੇ ਹਾਂ ਮੈਨੂੰ ਫਰਕ ਨਹੀਂ ਪਿਆ। ਫਰਕ ਤਾਂ ਕਿਵੇਂ ਨਾ ਪਵੇ ਜੀ, ਬਾਣੀ ਤਾਂ ਬਹੁਤ ਫਰਕ ਪਾਉਂਦੀ ਹੈ, ਬਾਣੀ ਤਾਂ ਤਾਰ ਦਿੰਦੀ ਹੈ। ਗੁਰੂ ਹੈ ਬਾਣੀ, ਬਾਣੀ ਹੈ ਗੁਰੂ, ਵਿੱਚ ਬਾਣੀ ਗੁਰੂ ਮੇਰਾ। ਜਿਹੜਾ ਬੰਦਾ ਬਾਣੀ ਪੜ੍ਹਦਾ ਨਾ ਜੀ, ਉਹ ਗੁਰੂ ਨਾਲ ਜੁੜ ਜਾਂਦਾ, ਗੁਰੂ ਵਾਲਾ ਹੋ ਜਾਂਦਾ, ਕਿਉਂਕਿ ਜਿਹੜੇ ਆਪਣੇ ਗੁਰੂ ਉਹ ਬਾਣੀ 'ਚ ਵਸਦੇ ਆ। ਬਾਣੀ ਪੜ੍ਹਨ ਵਾਲੇ ਬੰਦੇ ਗੁਰੂਆਂ ਨਾਲ ਜੁੜ ਜਾਂਦੇ ਆ। ਸ਼ੱਕ ਨਾ ਕਰਿਆ ਕਰੋ ਬਾਣੀ 'ਤੇ, ਥੋੜ੍ਹਾ ਜਿਹਾ ਸਬਰ ਰੱਖਿਆ ਕਰੋ। ਪਰਮਾਤਮਾ ਸਭ ਦੀ ਸੁਣਦਾ, ਸਭ ਦੀ। ਜਦੋਂ ਜਨਮ ਦੇਣ ਵਾਲਾ ਆਪਾਂ ਨੂੰ ਉਹ ਹੈ, ਸਾਹ ਦੇਣ ਵਾਲਾ ਉਹ ਹੈ, ਰੋਟੀ ਦੇਣ ਵਾਲਾ ਉਹ ਹੈ, ਤੇ ਫਿਰ ਉਹ ਆਪਣੇ ਨਾਲ ਕਿਵੇਂ ਨਹੀਂ ਖੜੂਗਾ? ਆਪਣਾ ਮਾਤ ਪਿਤਾ ਹੀ ਉਹ ਹੈ। ਭੈਣ ਕਹਿੰਦੀ ਮੇਰਾ ਬੇਟਾ ਦਾ ਕਹਿੰਦੀ ਬਾਹਰ ਜਾਣ ਦਾ ਵੀ ਬਣ ਗਿਆ ਤੇ ਉਹਦੀ ਮੈਰਿਜ ਵੀ ਹੋ ਗਈ। ਭੈਣ ਮੈਨੂੰ ਕਹਿੰਦੀ ਉਹਦੀ ਮੈਰਿਜ ਵੀ ਹੋ ਗਈ। ਹੌਲੀ ਹੌਲੀ ਕਹਿੰਦੀ ਵੀ ਮੇਰੇ ਹਸਬੈਂਡ ਡਰਿੰਕ ਵੀ ਛੱਡ ਗਏ ਦੀਦੀ ਕਹਿੰਦੀ, ਤੇ ਜਾ ਕੇ ਉਹਦੇ ਬੇਟੇ ਨੂੰ ਬਾਹਰ ਵਰਕ ਪਰਮਿਟ ਵੀ ਮਿਲ ਗਿਆ। ਜ਼ਿਆਦਾ ਕਿ ਹੁਣ ਆਪਾਂ ਨੂੰ ਪਤਾ ਹੀ ਹੈ ਵੀ ਬਾਹਰਲੇ ਦੇਸ਼ਾਂ 'ਚ ਬੁਰਾ ਹਾਲ ਆ, ਕੰਮ ਨਹੀਂ ਮਿਲ ਰਿਹਾ। ਕਿਉਂਕਿ ਵੈਸੇ ਮੈਂ ਤਾਂ ਬਾਹਰ ਜਾਣ 'ਤੇ ਖਿਲਾਫ ਹਾਂ ਵੀ ਜਿਹੜੇ ਬੱਚੇ ਬਾਹਰ ਜਾ ਰਹੇ ਆ, ਜਿਨ੍ਹਾਂ ਦਾ ਸਰਦਾ, ਮੈਂ ਤਾਂ ਕਹਿੰਦੀ ਹਾਂ ਜਾਓ ਨਾ ਵੀਰੇ, ਆਪਦਾ ਘਰ ਆਪਦਾ ਹੁੰਦਾ, ਆਪਦੀ ਫੈਮਿਲੀ ਆਪਦੀ ਹੁੰਦੀ ਹੈ, ਦੁੱਖ ਦਾ ਸੁੱਖ ਦਾ ਉੱਥੇ ਤਾਂ ਤੁਸੀਂ ਅੰਬਰੀ ਆਂਡਾ ਬਣ ਜਾਂਦੇ ਹੋ, ਜਾਣੀ ਕਿ ਬੇਗਾਨੇ ਦੇਸ਼ 'ਚ ਇਕੱਲੇ ਰਹਿੰਦੇ ਹੋ, ਹੈ ਨਾ। ਮੈਂ ਤਾਂ ਕਹਿੰਦੀ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਕਦੇ ਵੀ ਕਿਸੇ ਨੂੰ ਰੋਟੀ ਦਾ ਮੁਹਤਾਜ ਨਾ ਕਰੀ, ਕਿਸੇ ਦਾ ਬੱਚਾ ਆਪਦੇ ਮਾਂ ਪਿਓ ਤੋਂ ਵਿਛੜੇ। ਕਿਉਂਕਿ ਦੀਪੂ 4 ਦਿਨ ਲਈ ਸਰਹੰਦ ਗਿਆ ਸੀ ਤੇ ਮੈਨੂੰ ਐਂ ਲੱਗੀ ਜਾਵੇ ਵੀ ਦੀਪੂ ਤਾਂ ਕਿੱਦਣ ਦਾ ਹੀ ਘਰੇ ਨਹੀਂ ਹੈਗਾ ਗਾ ਵੀ। ਸੋ ਮੈਂ ਕਹਿੰਦੀ ਹਾਂ ਵਾਹਿਗੁਰੂ ਹਰ ਇੱਕ ਬੰਦਾ ਆਪਣੀ ਫੈਮਿਲੀ 'ਚ ਰਵੇ। ਤੇ ਉਹ ਭੈਣ ਦੇ ਮੁੰਡੇ ਦਾ ਵਿਆਹ ਹੋ ਗਿਆ, ਬਾਹਰ ਵੀ ਵਗ ਗਿਆ, ਵਰਕ ਵੀ ਮਿਲ ਗਿਆ, ਵੀ ਮੁੰਡੇ ਨੂੰ ਬਹੁਤ ਸੋਹਣਾ ਕੰਮ ਮਿਲ ਗਿਆ ਬਾਹਰ ਜਾ ਕੇ। ਉਹ ਭੈਣ ਦਾ ਮੇਰੇ ਕੋਲ ਫੋਨ ਆਇਆ। ਉਸ ਟਾਈਮ ਉਹ ਭੈਣ ਕੋਲੇ ਮੈਂ ਮਠਿਆਈ ਸਰ ਗੁਰੂ ਘਰ ਦੀ ਵੀ ਜ਼ਿਕਰ ਕੀਤਾ ਸੀ। ਮੈਂ ਕਿਹਾ ਐਂ ਕਰਕੇ ਮਠਿਆਈ ਸਰ ਗੁਰੂ ਘਰ ਹੈ ਸਾਡੇ ਜੀ, ਮੈਂ ਉੱਥੇ ਮੱਸਿਆ ਨਹਾਤੀਆਂ, ਮੇਰੀ ਰੋਕ ਟੁੱਟ ਗਈ। ਮੈਂ ਕਾਫੀ ਗੱਲਾਂ ਕੀਤੀਆਂ ਭੈਣ ਨਾਲ, ਮੈਂ ਤਾਂ ਭੁੱਲ ਗਈ ਸੀ, ਜੇ ਮੈਂ ਝੂਠ ਮਾਰਾਂ ਥੋੜ੍ਹਾ, ਮੈਂ ਭੁੱਲਣ ਦੀ ਆਦਤ ਆ ਮੈਨੂੰ। ਉਹ ਮੈਨੂੰ ਭੈਣ ਕਹਿੰਦੀ ਵੀ ਭੈਣੇ ਆਪਾਂ ਮਠਿਆਈ ਸਰ ਗੁਰੂ ਘਰ ਚੱਲ ਕੇ ਆਉਣਾ। ਮੈਂ ਉਹਨੂੰ ਚੌੜ ਕਰਦੀ ਨੇ ਕਿਹਾ, ਮੈਂ ਕਿਹਾ ਵੀ ਤੁਸੀਂ ਮੇਰੀ ਕੋਈ ਪਾਰਟੀ। ਉਹ ਕਹਿੰਦੀ ਆਪਾਂ ਪਾਰਟੀ ਕਰਾਂਗੇ, ਖਾਵਾਂ ਪੀਵਾਂਗੇ, ਐਸ਼ ਕਰਾਂਗੇ। ਹੈ ਹੱਸਣ ਲੱਗ ਗਏ ਅਸੀਂ, ਮਜ਼ਾਕ ਕਰਨ ਲੱਗ ਗਏ। ਪਾਰਟੀਆਂ ਕੀ ਹੁੰਦੀਆਂ ਵੀਰੇ, ਕੌਣ ਖਾ ਸਕਦਾ ਹੈ ਨਾ? ਕਿਹਦੇ 'ਚ ਹੁਣ ਖਾਣ ਦੀ ਹਿੰਮਤ ਰਹੀ ਆ? ਪਹਿਲਾਂ ਵਾਲੇ ਲੋਕ ਵਿਚਾਰੇ ਖਾ ਲੈਂਦੇ ਸੀ, ਸਾਦਾ ਸਿੰਪਲ ਖਾਂਦੇ ਸੀ, ਉਹਨਾਂ ਦੀ ਪਾਚਨ ਸ਼ਕਤੀ ਵਧੀਆ ਸੀ। ਹੁਣ ਤਾਂ ਥੋੜ੍ਹਾ ਜਿਹਾ ਕੁਛ ਖਾ ਲਓ, ਪਚਦਾ ਹੀ ਨਹੀਂ। ਅਤੇ ਭਾਈ ਮੈਂ ਤੁਹਾਡੇ ਨਾਲ ਗੱਲ ਕਰਾਂ ਵੀ ਮਹਾਰਾਜ ਦੀ ਐਸੀ ਕਿਰਪਾ ਹੋਈ, ਐਸੀ ਪਰਮਾਤਮਾ ਨੇ ਉਹਨਾਂ 'ਤੇ ਦ੍ਰਿਸ਼ਟੀ ਪਾਈ ਗੁਰੂ ਕਲਗੀਧਰ ਪਾਤਸ਼ਾਹ ਨੇ, ਵੀ ਉਹਨਾਂ ਦੇ ਸਾਰੇ ਕੰਮ ਰਾਸ ਆ ਗਏ। ਹੁਣ ਉਹ ਭੈਣ ਕਹਿੰਦੀ ਵੀ ਅਸੀਂ ਮਠਿਆਈ ਸਰ ਗੁਰੂ ਘਰ ਵੀ ਜਾ ਕੇ ਆਉਣਾ। ਮੈਂ ਕਿਹਾ ਕੋਈ ਗੱਲ ਨਹੀਂ ਭੈਣ, ਤੁਸੀਂ ਆ ਜਿਓ। ਮੈਨੂੰ ਨਾਲ ਲੈ ਕੇ ਜਾਣਾ ਹੋਇਆ ਮੈਨੂੰ ਲੈ ਜਾਓ, ਇਕੱਲੇ ਜਾਣਾ ਹੋਇਆ ਤਾਂ ਤੁਹਾਨੂੰ ਮੈਂ ਰਸਤਾ ਵੀ ਦੱਸ ਦੂੰਗੀ ਵੀ ਕਿੱਥੋਂ ਦੀ ਜਾਣਾ ਤੁਸੀਂ, ਕੋਈ ਗੱਲ ਨਹੀਂ। ਮੈਂ ਕਿਹਾ ਤੁਸੀਂ ਮੌੜ ਮੰਡੀ ਆ ਜਾਓ ਸਾਡੇ ਕੋਲ, ਮੈਂ ਤੁਹਾਨੂੰ ਦੱਸ ਦੂੰਗੀ। ਸੋ ਕਹਿਣ ਦਾ ਭਾਵ ਵੀ ਉਹ ਭੈਣ ਦਾ ਵੀ ਤਾਂ ਇੱਕ ਵਿਸ਼ਵਾਸ ਹੀ ਹੈ ਬਾਣੀ 'ਤੇ। ਤੁਸੀਂ ਵਿਸ਼ਵਾਸ ਨਹੀਂ ਕਰਦੇ ਵੀ ਗੁਰਬਾਣੀ 'ਤੇ ਕਹਿ ਦਿੰਦੇ ਹੋ ਵੀ ਸਾਡਾ ਆਹ ਕੰਮ ਨਹੀਂ ਬਣਿਆ, ਮੈਂ ਤਾਂ ਬਹੁਤ ਪਾਠ ਕਰਦਾ। ਮੈਂ ਤਾਂ ਸਾਰਿਆਂ ਨੂੰ ਇਹੀ ਗੱਲ ਕਹੂੰਗੀ ਜਿਹੜੇ ਕਹਿੰਦੇ ਅਸੀਂ ਬਹੁਤ ਪਾਠ ਕਰਦੇ ਹਾਂ, ਸਾਡਾ ਕੰਮ ਨਹੀਂ ਬਣਿਆ, ਮੈਂ ਤਾਂ ਕਹਿੰਦੀ ਵੀਰੇ ਪਾਠ ਚਾਹੇ ਥੋੜ੍ਹਾ ਕਰ ਲਓ, ਠੀਕ ਹੈ ਜੀ। ਪਹਿਲੀ ਗੱਲ ਤਾਂ ਜਿਹਦੇ 'ਚ ਰੱਬ ਨੇ ਹਿੰਮਤ ਬਖਸ਼ੀ ਆ, ਅੰਮ੍ਰਿਤ ਵੇਲੇ ਉੱਠੋ। ਅੰਮ੍ਰਿਤ ਵੇਲਾ ਸਟਾਰਟ ਹੋ ਜਾਂਦਾ 4 ਵਜੇ ਤੋਂ ਲੈ ਕੇ ਜਦੋਂ ਮਰਜ਼ੀ ਉੱਠ ਖੜ੍ਹ ਸਕਦੇ ਹੋ, ਜਦੋਂ ਮਰਜ਼ੀ 4 ਤੋਂ ਲੈ ਕੇ 6 ਤੱਕ ਉੱਠੋ, ਅੰਮ੍ਰਿਤ ਵੇਲਾ ਕਹਿ ਦਿੰਦੇ ਉਹਨਾਂ ਨੂੰ। ਜਿਹਦੇ 'ਚ ਹਿੰਮਤ ਪਾਈ ਆ ਵਾਹਿਗੁਰੂ ਨੇ, ਉੱਠੋ, ਉੱਠ ਕੇ ਪਾਠ ਕਰੋ, ਨਹਾਓ, ਨਹਾ ਕੇ ਪਾਠ ਕਰੋ। ਜਿਹੜੇ ਨਹਾ ਨਹੀਂ ਸਕਦੇ, ਪੰਜ ਇਸ਼ਨਾਨਾਂ ਕਰਕੇ ਪਵਿੱਤਰ ਹੋ ਕੇ ਪਾਠ ਕਰੋ। ਪਵਿੱਤਰ ਦਾ ਭਾਵ ਜਿਹੜੇ ਬੰਦੇ ਵਿਆਹੇ ਵਰੇ ਆ ਵੀ ਉਹਨਾਂ ਨੂੰ ਪਵਿੱਤਰ ਰਹਿਣਾ ਥੋੜ੍ਹਾ ਜ਼ਰੂਰੀ ਹੁੰਦਾ, ਕੁਆਰਿਆਂ ਦਾ ਹੋਰ ਫਰਕ ਹੁੰਦਾ। ਪਰ ਨਹਾ ਧੋ ਕੇ ਤਾਂ ਤੁਹਾਨੂੰ ਪਤਾ ਹੀ ਆ ਵੀ ਆਪ ਨੂੰ ਵੀ ਸੁਰਤ ਆ ਜਾਂਦੀ ਹੈ ਜਦੋਂ ਆਪਾਂ ਨਹਾ ਲੈਂਦੇ ਹਾਂ। ਹੁਣ ਮੇਰੀ ਆਦਤ ਬਣੀ ਹੋਈ ਹੈ ਵੀ ਮੈਂ ਚਾਹ ਪੀਣ ਸਾਰ ਨਹਾਉਣੀ ਹੈ। ਨਹਾ ਕੇ ਮੈਨੂੰ ਐਂ ਲੱਗੂ ਵੀ ਸਰੀਰ ਫੁੱਲ ਵਰਗਾ ਹੋ ਗਿਆ, ਅਤੇ ਜੇ ਨਾ ਨਹਾਈਏ ਤਾਂ ਐਂ ਲੱਗੂ ਕੋਈ ਕੰਮ ਹੀ ਨਹੀਂ ਕਰਿਆ। ਅਤੇ ਜੇ ਹੁਣ ਆਪਾਂ ਜਿਵੇਂ ਹੁਣ ਗੁਰਬਾਣੀ ਆ, ਗੁਰਬਾਣੀ ਦੀ ਲਟ ਲੱਗੀ ਹੋਈ ਹੈ ਮੈਨੂੰ, ਵੀ ਮੈਂ ਉਹਨੂੰ ਚਾਹ ਕੇ ਵੀ ਗੁਰਬਾਣੀ ਤੋਂ ਦੂਰ ਨਹੀਂ ਹੋ ਸਕਦੀ, ਚਾਹੇ ਮੈਂ ਬਿਮਾਰ ਹਾਂ, ਚਾਹੇ ਮੈਂ ਠਮਾਰ ਹਾਂ, ਕੁਛ ਵੀ ਹੈ। ਮੈਂ ਬਿਮਾਰ ਵੀ, ਮੈਂ ਵਾਹਿਗੁਰੂ ਨੂੰ ਕਦੇ ਇਹ ਨਹੀਂ ਕਿਹਾ ਮੈਂ ਨਹੀਂ ਪਾਠ ਕਰਦੀ, ਮੈਂ ਤਾਂ ਅੱਜ ਬਿਮਾਰ ਹਾਂ। ਮੈਂ ਕਹਿੰਦੀ ਨਹੀਂ ਮਹਾਰਾਜ, ਤੁਹਾਡੀ ਦਿੱਤੀ ਤਾਂ ਜ਼ਿੰਦਗੀ ਹੈ, ਪਾਠ ਤਾਂ ਕਰਨਾ ਹੀ ਹੈ। ਉੱਠੀਦਾ, ਪਾਠ ਕਰੀਦਾ, ਮਹਾਰਾਜ ਨਾਲ ਜੁੜੀਦਾ, ਸ਼ੁਕਰੀਆ ਅਦਾ ਕਰੀਦਾ ਵੀ ਵਾਹਿਗੁਰੂ ਤੂੰ ਜਿੱਥੋਂ ਤੱਕ ਲੈ ਕੇ ਆਇਆ ਤੇਰਾ ਬਹੁਤ ਬਹੁਤ ਧੰਨਵਾਦ ਪਰਮਾਤਮਾ, ਅੱਗੇ ਵੀ ਤੂੰ ਹੀ ਲੈ ਕੇ ਜਾਣਾ ਅਤੇ ਪਹਿਲਾਂ ਵੀ ਤੂੰ ਹੀ ਲੈ ਕੇ ਆਇਆ। ਸੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਪਲੀਜ਼ ਰੱਬ ਦਾ ਸ਼ੁਕਰੀਆ ਕਰਨਾ ਸਿੱਖੋ। ਤੁਹਾਡੇ ਘਰੇ ਕੋਈ ਚੰਗਾ ਕੰਮ ਹੁੰਦਾ, ਕੋਈ ਵਧੀਆ ਤੁਹਾਡੇ ਘਰੇ ਕਾਹੇ 'ਚ ਵਾਧਾ ਹੁੰਦਾ, ਤਾਂ ਸਭ ਤੋਂ ਪਹਿਲਾਂ ਕੜਾਹ ਪ੍ਰਸ਼ਾਦ ਕਰਕੇ ਵਾਹਿਗੁਰੂ ਦਾ ਸ਼ੁਕਰੀਆ ਅਦਾ ਜ਼ਰੂਰ ਕਰਿਆ ਕਰੋ। ਮਹੀਨੇ ਦੇ ਵਿੱਚ ਇੱਕ ਅੱਧੇ ਵਾਰੀ ਘਰੇ ਕੜਾਹ ਪ੍ਰਸ਼ਾਦ ਬਣਾਉਣਾ ਵਾਹਿਗੁਰੂ ਦਾ ਜ਼ਰੂਰੀ ਹੁੰਦਾ ਜੀ। ਜਦੋਂ ਮਰਜ਼ੀ ਬਣਾ ਲਓ, ਪਰ ਬਣਾਓ ਉਹਨੂੰ ਨਹਾ ਕੇ। ਇਹ ਮੇਰੀ ਉਹ ਹੈ ਵੀ ਜਿਹੜਾ ਬੰਦਾ ਬਿਮਾਰ ਆ ਉਹ ਕਿਸੇ ਨਹਾਤੇ ਧੋਤੇ ਤੋਂ ਬਣਵਾ ਲਏ ਆਪਦੀ ਦੇਗ। ਪਰ ਐਂ ਆ ਵੀ ਕੜਾਹ ਪ੍ਰਸ਼ਾਦ ਜਦੋਂ ਆਪਾਂ ਬਣਾ ਕੇ ਘਰੇ ਵੰਡਦੇ ਰਹਿੰਦੇ ਤਾਂ ਵਾਧਾ ਹੁੰਦਾ। ਜਿਵੇਂ ਅੱਜ 27 ਤਰੀਕ ਆ ਸੀ, ਅੱਜ ਮੈਂ ਸਵੇਰੇ ਘਰੇ ਬਣਾਈ ਸੀ ਜੀ ਦੇਗ ਸਾਹਿਬਜ਼ਾਦਿਆਂ ਦੇ ਨਾਮ ਦੀ, ਵੀ ਵਾਹਿਗੁਰੂ ਜੀ ਇਹ ਸਾਡੇ ਗੁਰੂਆਂ ਦੇ ਨਾਮ ਅਸੀਂ ਕੜਾਹ ਪ੍ਰਸ਼ਾਦ ਬਣਾਇਆ ਜੀ। ਅਤੇ ਦੂਜੀ ਉਹ ਗੱਲ ਮੈਂ ਬਠਿੰਡੇ ਵਾਲੀ ਭੈਣ ਦੀ ਤੁਹਾਡੇ ਨਾਲ ਸ਼ੇਅਰ ਕਰਨੀ ਸੀ, ਮੈਂ ਕਿਹਾ ਮੈਂ ਸ਼ੇਅਰ ਕਰੂੰਗੀ। ਅਤੇ ਬਾਕੀ ਮੈਂ ਬਾਹਲੀ ਸਿਆਣੀ ਤਾਂ ਹੈ ਨਹੀਂ, ਮੈਂ ਵੀ ਇੱਕ ਤੁਹਾਡੇ ਵਰਗੀ ਇਨਸਾਨ ਆ। ਮੇਰੇ 'ਚ ਵੀ ਇੱਕ ਜਜ਼ਬਾ ਜ਼ਿੰਦਗੀ 'ਚ ਵੀ ਮੈਂ ਜਦੋਂ ਜੱਗ ਤੋਂ ਜਾਣਾ ਤਾਂ ਕੁਛ ਕਰਕੇ ਜਾਣਾ, ਕੁਛ ਕਰਕੇ ਗੁਜ਼ਰਨਾ। ਬੇਗਾਨਾ ਹੱਕ ਮੈਂ ਖਾਂਦੀ ਨਹੀਂ, ਆਪਦਾ ਹੱਕ ਵੀ ਮੈਂ ਛੱਡਦੀ ਨਹੀਂ। ਬਸ ਸਿੱਧੀ ਜਿਹੀ ਗੱਲ ਆਪਣੇ ਕੋਲੇ। ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਮੇਰੀ ਬਹੁਤ ਬਾਂਹ ਫੜੀ ਹੈ। ਜੇ ਮੈਂ ਗੁਰਬਾਣੀ ਦੇ ਲੜ ਲੱਗੀ ਸੀ ਨਾ, ਤਾਂ ਜਾ ਕੇ ਇੱਥੋਂ ਤੱਕ ਪਹੁੰਚੀ ਹਾਂ। ਸ਼ਾਇਦ ਜੇ ਮੈਂ ਗੁਰਬਾਣੀ ਦੇ ਲੜ ਨਾ ਲੱਗਦੀ, ਪਤਾ ਨਹੀਂ ਮੇਰਾ ਕੀ ਹਾਲ ਹੋਣਾ ਸੀ, ਕਿੰਨਾ ਰਾਹਾਂ 'ਤੇ ਮੈਂ ਭਟਕਣਾ ਸੀ, ਕਿਹਦੇ ਕਿਹਦੇ ਤੋਂ ਮੈਂ ਦਰਫਿੱਟੇ ਮੂੰਹ ਹੀ ਲੈਣੀ ਸੀ। ਤਾਂ ਮੇਰਾ ਵਾਹਿਗੁਰੂ ਨੇ ਬਹੁਤ ਸਮੇਂ ਚੰਗੇ 'ਚ ਮੇਰੀ ਬਾਂਹ ਫੜ ਲਈ ਕਿ ਮੈਨੂੰ ਆਪਣੇ ਨਾਲ ਜੋੜ ਲਿਆ। ਕੋਈ ਮੇਰਾ ਪਿਛਲੇ ਜਨਮ ਦਾ ਐਸਾ ਕਰਮ ਕੀਤਾ ਹੋਣਾ ਕਿ ਮੈਂ ਗੁਰਬਾਣੀ ਨਾਲ ਜੁੜ ਗਈ, ਮੇਰੇ ਬੱਚੇ ਜੁੜ ਗਏ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੇਰੇ ਬੱਚੇ ਵੀ ਪਾਠ ਕਰਦੇ ਆ। ਵੀ ਮੈਂ ਕਹਿੰਦੀ ਨਹੀਂ ਵੀ ਦੇਖ ਇਹਨਾਂ ਨੇ ਵੀ ਪਾਠ ਨੂੰ ਇੱਕ ਆਪਣਾ ਜ਼ਿੰਦਗੀ 'ਚ ਅਪਣਾ ਲਿਆ ਵੀ ਹਾਂ ਜੀ ਅਸੀਂ ਗੁਰਬਾਣੀ ਪੜ੍ਹਨੀ ਪੜ੍ਹਨੀ ਆ। ਗੁਰਬਾਣੀ ਐਸੀ ਚੀਜ਼ ਹੈ ਜੀ ਤੁਹਾਨੂੰ ਤਾਰ ਦਿੰਦੀ ਹੈ, ਡੁੱਬਿਆਂ ਨੂੰ ਕੱਢ ਲੈਂਦੀ ਹੈ। ਕਹਿਣ ਦਾ ਭਾਵ ਗੁਰਬਾਣੀ ਗੁਰੂ ਹੈ, ਸਹਾਰਾ ਆਪਣਾ। ਜਦੋਂ ਤੁਸੀਂ ਨਿੱਤ ਗੁਰਬਾਣੀ ਪੜ੍ਹੋਗੇ ਤੁਹਾਨੂੰ ਫਲ ਕਿਵੇਂ ਨਹੀਂ ਮਿਲਣਗੇ, ਠੀਕ ਹੈ। ਪਰ ਇੱਕ ਗੱਲ ਮੇਰੀ ਇਹ ਵੀ ਹੈ ਵੀ ਜਿਹੜੇ ਬੰਦੇ ਨੇ ਦਿਲੋਂ ਗੁਰਬਾਣੀ ਪੜ੍ਹ ਲਈ ਨਾ, ਦਿਲੋਂ, ਉਹਨੂੰ ਫਿਰ ਕਿਸੇ ਨੂੰ ਸਵਾਲ ਕਰਨ ਦੀ ਲੋੜ ਨਹੀਂ ਪੈਂਦੀ। ਇਸ ਨੂੰ ਆਪ ਨੂੰ ਪਤਾ ਲੱਗ ਜੂਗਾ, ਤੁਹਾਨੂੰ ਖੁਦ ਨੂੰ ਪਤਾ ਲੱਗਣ ਲੱਗ ਜੂ। ਜਦੋਂ ਤੁਸੀਂ ਗੁਰਬਾਣੀ ਪੜ੍ਹਨ ਲੱਗ ਗਏ, ਤੁਹਾਡੇ ਦਿਲ 'ਚੋਂ ਡਰ ਭਉ ਖਤਮ ਹੋ ਜਾਂਦਾ ਹੈ। ਜਿਹੜਾ ਤੁਸੀਂ ਡਰਦੇ ਰਹਿੰਦੇ ਹੋ ਰਾਤਾਂ ਨੂੰ, ਜਾਂ ਕੋਈ ਸਾਡਾ ਆਪ ਦਾ ਕੀਮਤੀ ਬੰਦਾ ਦੁਨੀਆ ਛੱਡ ਕੇ ਚਲਾ ਗਿਆ, ਉਹਦੇ ਵਿਯੋਗ 'ਚ ਬੈਠੇ ਰਹਿੰਦੇ ਹੋ, ਗੁਰਬਾਣੀ ਇਹਨਾਂ ਚੀਜ਼ਾਂ 'ਚੋਂ ਕੱਢ ਲੈਂਦੀ ਆ। ਕਿਉਂਕਿ ਗੁਰਬਾਣੀ 'ਚ ਇਹ ਸਭ ਹੈ ਕਿ ਮਰਨਾ ਵੀ ਹੈ, ਜੰਮਣਾ ਵੀ ਹੈ। ਨਾ ਆਪਾਂ ਜੰਮਣ ਨੂੰ ਰੋਕ ਸਕਦੇ ਹਾਂ, ਨਾ ਆਪਾਂ ਮਰਨ ਨੂੰ ਰੋਕ ਸਕਦੇ ਹਾਂ। ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਪਿਆਰ ਕਰਨ ਲੱਗ ਜਾਈਏ ਨਾ ਜੀ, ਆਪਾਂ ਨੂੰ ਐਟੋਮੈਟਿਕ ਪਤਾ ਲੱਗ ਜਾਂਦਾ ਵੀ ਆਹ ਚੀਜ਼ ਆਪਣੇ ਲਈ ਸਹੀ ਹੈ ਜਾਂ ਗਲਤ ਹੈ। ਕੁਛ ਲੋਕ ਐਸੇ ਹੁੰਦੇ ਆ ਵੀ ਸਾਰੀ ਜ਼ਿੰਦਗੀ ਕੱਢ ਜਾਂਦੇ ਆ, ਪਰ ਵਹਿਮਾਂ ਭਰਮਾਂ 'ਚ ਹੀ ਆਪਣੀ ਜ਼ਿੰਦਗੀ ਗਵਾ ਜਾਂਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਪਰਮਾਤਮਾ ਕੀ ਚੀਜ਼ ਹੈ। ਉਹ ਵਹਿਮਾਂ 'ਚ ਹੀ ਤੁਰੇ ਫਿਰਦੇ ਆ, ਐਂ ਨਾ ਹੋ ਜੇ, ਵਾਹ ਨਾ ਹੋ ਜੇ। ਕੁਛ ਨਹੀਂ ਹੁੰਦਾ ਵੀਰੇ। ਇੱਕ ਗੱਲ ਮੇਰੀ ਲੜ ਬੰਨ੍ਹ ਲਓ, ਜਿੰਨਾ ਚਿਰ ਉਹ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਨਹੀਂ ਨਾ ਆਉਂਦਾ, ਕੁਛ ਨਹੀਂ ਹੁੰਦਾ, ਚਾਹੇ ਤੁਸੀਂ ਕਿਤੇ ਮਰਜ਼ੀ ਪਏ ਰਹੋ। ਇੱਕ ਸਾਡੇ ਘਰਾਂ 'ਚੋਂ ਮੁੰਡਾ ਸੀਗਾ, ਕਹਿੰਦੇ ਜਾ ਕੋ ਰਾਖੇ ਸਾਈਆਂ ਮਰ ਸਕੇ ਨਾ ਕੇ। ਇਹ ਗੱਲ ਸੱਚ ਹੈ ਜੀ, ਕੋਈ ਮਾਰ ਨਹੀਂ ਸਕਦਾ ਜਿੰਨਾ ਚਿਰ ਤੁਹਾਡੀ ਰੱਬ ਦੇ ਘਰੋਂ ਵਧੀ ਹੈ। ਉਹ ਠੰਡ ਦਾ ਮੌਸਮ ਸੀ, ਪੂਰਾ ਠੰਡ ਦਾ ਹੀ, ਪੋਹ ਮਾਘ ਦੇ ਮਹੀਨੇ ਸੀ, ਅਤੇ ਉਹ ਰਿਸ਼ਤੇਦਾਰੀ 'ਚੋਂ ਆ ਰਿਹਾ ਸੀ ਅਤੇ ਸੂਏ ਕੋਲੇ ਆ ਕੇ ਉਹ ਕਿਤੇ ਹਨੇਰਾ ਸੀ, ਮੋਟਰਸਾਈਕਲ ਦੀ ਲਾਈਟ ਨਹੀਂ ਸੀ ਚੱਲਦੀ ਅਤੇ ਉਹਨੂੰ ਨਹੀਂ ਦਿਖਿਆ ਅਤੇ ਉਹ ਰੁੜ ਗਿਆ, ਮੋਟਰਸਾਈਕਲ ਤੋਂ ਡਿੱਗ ਪਿਆ ਜਮਾਂ। ਸੂਆ ਜਿਹਨੂੰ ਆਪਾਂ ਪਾਣੀ ਵਾਲਾ ਕਹਿ ਦਿੰਦੇ ਹਾਂ ਜੀ, ਉਹ ਡਿੱਗ ਪਿਆ ਜੀ। ਡਿੱਗ ਕੇ ਖਾਲ ਦੇ ਵਿੱਚ ਪਾਣੀ ਸੀ, ਉੱਥੇ ਪਿਆ ਰਿਹਾ। ਕੋਈ ਮਾੜਾ ਮੋਟਾ ਖਾਧਾ ਪੀਤਾ ਹੋਣਾ, ਉਹ ਤੋਂ ਉੱਠਿਆ ਨਹੀਂ ਗਿਆ ਉਹ ਪਾਣੀ 'ਚੋਂ। ਦੇਖ ਲਓ, ਤੜਕੇ ਰਾਤ ਦਾ ਡਿੱਗਿਆ, ਉਹਦੀਆਂ ਗੱਲਾਂ ਦੱਸਣ ਦੇ ਮੁਤਾਬਕ ਵੀ ਉਹ 10-11 ਵਜੇ ਆ ਰਿਹਾ ਸੀ, ਰਾਤ ਦਾ ਡਿੱਗਿਆ, ਤੜਕੇ ਕਿਸੇ ਨੇ ਦੇਖਿਆ, ਰੌਲਾ ਪਾਇਆ ਵੀ ਇੱਥੇ ਬੰਦਾ ਪਿਆ।
ਉਹਨੂੰ ਹਸਪਤਾਲ 'ਚ ਦਾਖਲ ਕਰਾ ਤਾ, ਉਹਨੂੰ ਕੁਛ ਵੀ ਨਹੀਂ ਹੋਇਆ। ਤੇ ਨਹੀਂ ਆਪਾਂ ਕਹਿੰਦੇ ਨੇ ਠੰਡ ਲੱਗ ਗਈ ਜੀ, ਮੈਂ ਬਾਹਰ ਗਿਆ ਸੀ, ਐਂ ਹੋ ਗਿਆ, ਵਾਹ ਹੋ ਗਿਆ। ਇੱਥੋਂ ਸਿੱਖਿਆ ਮਿਲਦੀ ਹੈ ਵੀ ਜਿੰਨਾ ਚਿਰ ਪਰਮਾਤਮਾ ਨੇ ਤੁਹਾਡੀ ਲਿਖੀ ਆ ਨਾ, ਤੁਹਾਡੇ ਸਾਸ ਲਿਖੇ ਆ, ਤੁਹਾਨੂੰ ਮੌਤ ਨਹੀਂ ਆ ਸਕਦੀ, ਚਾਹੇ ਤੁਸੀਂ ਕਿਤੇ ਮਰਜ਼ੀ ਪਏ ਹੋ। ਸੋ ਵੀਡੀਓ ਮੇਰੀ ਲੰਬੀ ਹੋ ਚੱਲੀ ਹੈ। ਅਗਰ ਮੇਰੀਆਂ ਗੱਲਾਂ ਤੁਹਾਨੂੰ ਵਧੀਆ ਲੱਗਦੀਆਂ ਹੁੰਦੀਆਂ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਇੱਕ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਜਿਨ੍ਹਾਂ ਦੇ ਮੈਥੋਂ ਫੋਨ ਨਹੀਂ ਚੱਕੇ ਜਾਂਦੇ, ਪਲੀਜ਼ ਗੁੱਸਾ ਨਾ ਕਰਿਆ ਕਰੋ। ਮੈਂ ਕੱਪੜੇ ਦਾ ਕੰਮ ਕਰਦੀ ਹਾਂ ਜੀ, ਪਰਮਾਤਮਾ ਨੇ ਜਿਹੜਾ ਪੇਟ ਲਾਇਆ ਇਹਨੂੰ ਭਰਨ ਲਈ ਕੰਮ ਵੀ ਕਰਨਾ ਪੈਂਦਾ, ਮਿਹਨਤ ਕਰਨੀ ਪੈਂਦੀ ਆ। ਤੇ ਜਦੋਂ ਮੇਰਾ ਟਾਈਮ ਹੁੰਦਾ ਮੈਂ ਜ਼ਰੂਰ ਬੈਕ ਕਾਲ ਕਰਦੀ ਹਾਂ, ਫੋਨ ਕਰਕੇ ਗੱਲ ਅਗਲੇ ਨਾਲ ਕਰਦੀ ਹਾਂ, ਜਿੰਨੀ ਕੁ ਮੇਰੇ ਕੋਲ ਅਕਲ ਆ ਉਨਾ ਕੁ ਅਗਲੇ ਨਾਲ ਮੈਂ ਗੱਲਬਾਤ ਜ਼ਰੂਰ ਕਰਦੀ ਹਾਂ। ਸੋ ਗੁੱਸਾ ਨਾ ਕਰਿਆ ਕਰੋ ਭੈਣੋ, ਮੈਂ ਸੌਰੀ ਚਾਹੁੰਦੀ ਹਾਂ ਵੀ ਮੈਂ ਘਰ ਦੇ ਵਿੱਚ ਮੈਨੂੰ ਕੰਮ ਕਰਨੇ ਪੈਂਦੇ ਆ, ਕੱਪੜਾ ਹੀ ਵੇਚਣਾ ਪੈਂਦਾ, ਖਾਣਾ ਵੀ ਬਣਾਉਣਾ ਪੈਂਦਾ, ਠੀਕ ਆ। ਪੋਚੇ ਪਾਚੇ ਦਾ ਨਹੀਂ ਮੇਰੇ ਤੋਂ ਹੋ ਰਿਹਾ ਕਿਉਂਕਿ ਠੀਕ ਨਹੀਂ ਹੈਗੀ ਮੈਂ, ਤੇ ਗੁੱਸਾ ਨਹੀਂ ਕਰਨਾ। ਤੇ ਨੰਬਰ 2, ਪਲੀਜ਼ ਇੱਕ ਨਾ ਮੇਰਾ ਫੇਸਬੁੱਕ 'ਤੇ ਪੇਜ ਬਣਾਇਆ ਮੈਂ, ਤੁਸੀਂ ਨਾ ਮੇਰੇ ਨਾਲ ਘੱਟੋ ਘੱਟ 12,000 ਸਬਸਕ੍ਰਾਈਬਰ ਜੁੜਿਆ ਹੋਇਆ ਗਾ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਫੇਸਬੁੱਕ 'ਤੇ ਜਾ ਕੇ Golden punjab with cooking ਦਾ ਮੇਰਾ ਪੇਜ ਹੈ, ਉਹ ਮੈਨੂੰ ਇਹ 'ਤੇ ਫੋਟੋ ਜੀ ਨਹੀਂ ਪਾਉਣੀ ਆਉਂਦੀ, ਦੀਪੂ ਦਾ ਪਾ ਦਿੰਦਾ ਜੀ। ਤੇ ਪਲੀਜ਼ ਮੇਰੇ ਉਸ ਪੇਜ ਨੂੰ ਫੋਲੋ ਕਰੋ ਤੁਸੀਂ, ਰਿਕੁਐਸਟ ਆ ਤੁਹਾਡੇ ਅੱਗੇ ਵੀ ਮੇਰਾ ਜਿਹੜਾ ਫੇਸਬੁੱਕ 'ਤੇ ਪੇਜ ਆ ਉਹਨੂੰ ਵੀ ਫੋਲੋ ਕਰੋ, ਮੈਂ ਉਹ 'ਤੇ ਵੀ ਵੀਡੀਓ ਪਾਇਆ ਕਰਾਂਗੀ। ਸੋ ਕੋਈ ਹੋਰ ਗਲਤੀ ਹੋਈ ਹੋਵੇ ਤਾਂ ਮੈਂ ਮਾਫੀ ਚਾਹੁੰਦੀ ਹਾਂ। ਅਕਾਲ ਪੁਰਖ ਵਾਹਿਗੁਰੂ ਆਪ ਜੀ ਨੂੰ, ਆਪ ਦੇ ਪਰਿਵਾਰ ਜੀ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ ਦੇਣ ਜੀ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।